ਕੀ ਹੋ ਗਿਆ ਉੱਥੇ? ਕੀ ਡਿੱਗ ਗਿਆ ਹੈ? ਕੀ ਡਿੱਗ ਗਿਆ ਪੁੱਤ? ਹਾਂਜੀ, ਕੀ ਡਿੱਗ ਗਿਆ? ਚੱਕ ਵੀ, ਚਲੋ ਵੀ। ਆ ਤੋੜ
ਮੈਂ ਹੁਣ ਇਕੱਠੇ ਕਰਕੇ ਗਿਆ ਜੀ।
ਪੁੱਤ ਸਰ ਮਾਰਦਾ, ਕਹਿੰਦਾ ਮੈਂ ਤਾਂ ਐਵੇਂ ਹੀ ਸਿੱਟੂ।
ਛੱਡ ਗਿਆ ਬਾਹਰ ਤੈਨੂੰ।
ਏਦਾਂ ਨਹੀਂ ਕਰੀਦਾ ਹੈਗਾ।
ਜਿਹੜੇ ਉਹ ਇੰਡੀਆ ਦੇ ਵਿੱਚ ਸੈੱਟ ਨਹੀਂ ਰਹਿੰਦੇ ਉੱਪਰ ਦਰਖਤਾਂ ਦੇ ਲੱਗੇ।
ਇਹ ਨਹੀਂ ਲੈਣਾ, ਸਾਰਾ ਕੁਝ ਡੋਲੋਗੇ। ਸੌਰੀ, ਇਹ ਨਹੀਂ ਮੈਂ ਦੇ ਸਕਦੀ ਤੁਹਾਨੂੰ। ਲੈ ਚੱਲ ਕਰ ਮੋਟਾ ਥੱਲੇ। ਇਹਨੇ ਨਾ ਇੱਥੇ ਪੈ ਜਾਣੀਆਂ ਨੇ, ਇੱਥੇ ਪੈ ਜਾਣੀਆਂ ਨੇ ਤੇਰੇ। ਪਖੰਡੀ ਬੁਬਲੇ ਬਣਦੇ ਬੁਬਲੇ।
ਕੀ ਹੋ ਗਿਆ ਹੁਣ ਹਨਾ
ਸੌਂ ਜਾ ਫਿਰ, ਸੌਂ ਜਾ।
ਅੱਜ ਦੁਪਹਿਰੇ ਹਨਾ ਤੇ ਸੱਬੂ ਨੇ ਵਾਹ
ਹੂੰ
ਦੇਖੀ ਜਾਈਏ ਇਹਦੀ
ਅੱਡਾ ਸੱਟਿਆ ਪਿਆ ਜਾਂਦਾ ਸੱਟਿਆ ਸੀ ਗੱਡੀ।
ਨਹੀਂ ਤੇਰੀ ਉਹਨੇ ਕਿੱਥੇ ਦਿੱਤੇ?
ਮੈਨੂੰ ਨਹੀਂ ਪਤਾ, ਸਾਡੇ ਮੂੰਹ ਨਹੀਂ ਸਾਹ ਦੇਖੀ ਮੈਂ ਹੱਦ ਜਿੱਦਣ ਦੇ ਆਈ ਆ, ਮੈਂ ਸੌ ਵਾਰ ਸੋਚ ਨਹੀਂ
ਓਏ ਕੀ
ਲੱਭ ਗਈ।
ਆ ਪਕੌੜੀਆਂ ਕਿਹਨੇ ਖਾਧੀਆਂ ਇੱਥੇ ਪੁੱਛਿਆ ਕਿ ਥੱਲੇ ਪਕੌੜੀਆਂ ਕਿਹਨੇ ਸਿੱਟੀਆਂ ਹੋਈਆਂ ਨੇ?
ਚਾਚੂ ਦੇ ਪਾਪੇ ਨੇ।
ਹੂੰ ਹੈ ਪੁੱਤ,
ਤੇ ਮੈਂ ਆਪੇ ਸਿੱਟਿਆ ਵੈਸੇ।
ਭੈਣੇ, ਅੱਜ ਮੈਂ ਦੋ ਪਿੰਨੀਆਂ ਖਾ ਗਈ ਸਵੇਰੇ।
ਫੇਰ ਮੈਂ ਕੀ ਕਰਾਂ?
ਫੇਰ ਮੈਂ ਤੈਨੂੰ ਕਿਹਾ ਵੀ
ਕਿੱਥੇ ਮੈਂ ਇੱਕ ਖਾ ਲਈ।
ਮੁੱਕ ਚੱਲੀ ਆ, ਕਿਸੇ ਦਿਨ ਬਣਾ ਲਈ।
ਬਣਾਵਾਂਗੇ।
ਇਹਦਾ ਮੈਂ ਬਿਠਾ ਹੀ ਗਿਆਨ ਲੱਗਿਆ ਹੋਇਆ ਥੱਲੇ ਦੇ ਲਈ ਬਿਠਾ।
ਭਗਤੀ ਕਰਨ ਲੱਗਿਆ।
ਇਧਰੋਂ ਵੀ ਟੇਪ ਲੱਗੀ ਹੋਈ ਹੈ। ਦੇਖੀ ਇਹਦਾ ਹੱਥ ਨਾ ਵਿੱਚ ਪੁੱਤ।
ਪਰੇ ਕਰ ਇਹਨੂੰ। ਇਹਦਾ ਪਹਿਲਾਂ ਹੱਥ ਧੋ ਕੇ ਲਾ ਕੇ ਸਾਰਾ ਆਟਾ ਜੰਮਿਆ ਪਿਆ ਉਂਗਲੀਆਂ ਦੱਸ। ਰਾਤ ਨੂੰ ਫਿਰ ਇਹ ਨਹੀਂ ਟੀ ਟੀ ਕਰਨੀ।
ਅਰੇ ਪੁੱਤ, ਨਵੀਂ ਕਾਰ ਸੀਟ ਆ ਗਈ। ਉਹ ਤੇ ਕੱਢਤੀ ਚਾਚੇ ਨੇ ਬਾਹਰ। ਏ ਓ ਓ ਬੱਲੇ ਬੱਲੇ, ਉਹ ਦੇਖੋ, ਉਹ ਕਾਰ ਸੀਟ ਦੇਖੋ, ਕਾਰ ਸੀਟ ਆਪਣੀ ਨਵੀਂ ਕਾਰ ਸੀਟ ਆ ਗਈ ਬਾਬੂ।
ਆ ਜਾ।
ਕਿਵੇਂ ਲੱਗੀ ਪੁੱਤ ਸੀਟ? ਕਿਵੇਂ ਲੱਗੀ ਸੀਟ?
ਅੱਜ ਕਦੇ ਦੋ ਖਾਣੀਆਂ ਨੇ।
ਭੁੱਖ ਭੁੱਖ ਨਹੀਂ ਹੈਗੀ।
ਨਾ ਇਹ ਪੁੱਤ ਪੜਨਾ ਆਪਾਂ ਨੇ, ਪਤਾ ਨਹੀਂ ਲੱਗੂ ਸੀਟ ਕਿ ਆਹ ਵਾਹ ਸੀਟ ਕਿੰਨੀ ਸੋਹਣੀ ਆ। ਹਾਂ ਜੀ, ਸੀਟ ਸੋਹਣੀ ਹੈ।
ਚੱਲ ਦੇਖੀਏ ਕੀ ਕੀ ਕਰਨਾ।
ਆਹ, ਕਿੰਨੀ
ਹਾਂਜੀ, ਮੇਰੇ ਪੁੱਤ ਦੀ ਨਵੀਂ ਕਾਰ ਸ਼ੀਟ ਆ ਗਈ।
ਆ ਜਾ ਆ ਜਾ, ਚੰਗਾ ਭਲਾ ਬੈਠਾ ਸੀ।
ਓਏ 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 ਓਏ, ਨਵੀਂ ਨਵੀਂ ਕਾਰ ਸ਼ੀਟ ਆ ਗਈ ਓਏ। ਓਏ ਸੱਚੀ ਹੋ, ਪਸੰਦ ਆਈ ਹੈ?
ਬੈਗ ਤੇ ਗਿਆ ਪੁੱਤ,
ਹੂੰ ਇਹ ਆ ਗਈ ਅਨਵ- ਅਵਨੂਰ ਦੀ ਨਵੀਂ ਕਾਰ ਸੀਟ।
ਬੈਗ ਤੇ।
ਇਹ ਪੁੱਤ ਹੋ ਗਿਆ ਹੁਣ ਸਾਡਾ ਵੱਡਾ, ਤੇ ਵੱਡਾ ਪੁੱਤ ਛੋਟੀ ਸੀਟ ਦੇ ਵਿੱਚ ਫਿੱਟ ਨਹੀਂ ਆਉਂਦਾ, ਤੇ ਅਸੀਂ ਨਵੀਂ ਲਿਆਂਦੀ ਕਾਰ ਸੀਟ ਈਵਨ ਫਲੋ ਦੀ।
ਹਾਂਜੀ।
ਇਹਦਾ ਕੱਪੜਾ ਬਹੁਤ ਜ਼ਿਆਦਾ ਵਧੀਆ ਹੁੰਦਾ ਗ੍ਰੈਕੋ ਦੇ ਨਾਲੋਂ ਨਾ। ਮੈਂ ਦਸ ਬਾਈ ਦਸ ਇਹਨੂੰ ਦਊਂਗੀ ਈਵਨ ਫਲੋ ਨੂੰ, ਬਹੁਤ ਜ਼ਿਆਦਾ ਵਧੀਆ। ਜਿਹੜੇ ਗ੍ਰੈਕੋ ਦੇ ਪ੍ਰੋਡਕਟ ਨੇ ਉਹ ਨਾ ਅਹ ਹਲਕੇ ਬਹੁਤ ਜ਼ਿਆਦਾ ਹੁੰਦੇ ਨੇ, ਤੇ ਕੱਪੜਾ ਵੀ ਥੋੜਾ ਜਿਹਾ ਪੋਲੀਸਟਰ ਵਾਂਗੂ ਹੁੰਦਾ ਆ। ਤੇ ਨਾਲ ਇਹ ਅਵਨੂਰ ਦਾ ਦਿੱਤਾ ਆ ਚਾਹ ਦਾ ਕੱਪ, ਰਾਈਟ ਅਵਨੂਰ? ਹੈ ਨਾ ਕਾਫੀ ਕੱਪ ਆ ਨਾ, ਚਾਹ ਦਾ ਕੱਪ ਆ। ਬਾਬਾ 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 ਬਾਬਾ, ਜਦ ਹੀ ਬੁੱਗਾ ਅੱਡ ਲਿਆ। ਬੇ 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 ਬੇ, ਅ ਅ ਅ ਬਾਜੀ ਲੱਗ ਗਈ ਸੀ। ਅ ਅ ਅ ਕਿੰਨੀ ਸੋਹਣੀ ਸ਼ੀਟ ਆ। ਹਾਂਜੀ, ਆ ਆ ਵੀ ਵੱਜ ਜਾਂਦਾ ਨਾ। ਉਹ ਇਵਨ ਫਲੋ ਵਾਲੀ ਤੇ ਤਾਂ ਵੱਧਦਾ ਹੀ ਨਹੀਂ ਹੈਗਾ ਇਹ ਵਾਲਾ, ਦੂਜੀ ਤੇ ਸੱਚ।
ਇੰਨੇ ਕਿਤਾਬ
ਜੇ ਇੱਕ ਕਿਤਾਬ ਕਹੂਗੀ ਦੂਜੀ ਤੀਜੀ ਲੈ ਲਓ।
ਬੈਠੋ ਪੁੱਤ, ਇੱਥੇ ਬੈਠੋ। ਵਾਹਿਗੁਰੂ, ਬੈਠੋ, ਚਲੋ। ਸ਼ਾਬਾਸ਼, ਵੈਰੀ ਗੁੱਡ,
ਫਰੈਂਚ ਨੂੰ ਤਾਂ ਪੈਸਾ ਲੱਗ ਫਰੈਂਚ ਨੂੰ ਤਾਂ ਪੈਸਾ ਲੱਗ ਇਹਨਾਂ ਦੀ ਮੇਨ ਲੈਂਗੁਏਜ ਫਰੈਂਚ ਹੈ।
ਸ਼ਾਬਾਸ਼। ਇਹ ਆਈ ਇਹਦੀ ਕਿਤਾਬ
ਉਹਨਾਂ ਨੂੰ ਵੀ ਕਹੇਗਾ ਵੀ ਕਰੋ ਭਾਈ।
ਵੀ ਕਿਵੇਂ ਤੁਸੀਂ ਐਡਜਸਟ ਕਰ ਸਕਦੇ ਹੋ, ਰਾਈਟ? ਕਿਵੇਂ ਇਹਦੇ ਵਿੱਚ ਸੀਟ ਲਾ ਸਕਦੇ ਆ। ਹੌਲੀ ਹੌਲੀ ਪੜਾਂਗੇ, ਹੌਲੀ ਹੌਲੀ ਲਾਵਾਂਗੇ,
ਫਿਲਹਾਲ ਮੈਨੂੰ ਕੁਛ ਨਹੀਂ ਸਮਝ ਲੱਗ ਰਹੀ, ਮੇਰਾ ਦਿਮਾਗ ਚਕਰਾ ਗਿਆ।
ਲਾ ਕੇ ਦੇਖਾਂਗੇ, ਫਿਰ ਪਤਾ ਲੱਗੂਗਾ ਕਿਵੇਂ ਆਉਣੀ ਹੈ।
ਬੰਦ ਨਹੀਂ ਚੱਕਦਾ ਕਿੱਥੇ ਇਹ ਬੰਦ ਆ। ਉਹ ਸਭ ਕੁਝ ਦਿੱਤਾ ਪੇ ਤੇ ਆ ਪਿਆ।
ਜਦੋਂ ਤੁਸੀਂ ਉਰੇ ਨੂੰ ਕਰਕੇ ਬਹਿੰਦੇ ਹੋ ਨਾ, ਫਿਰ ਤੁਹਾਡਾ ਮੂੰਹ ਸਹੀ ਰਹਿੰਦਾ। ਹਾਂ, ਹਨਾ
ਮੈਂ ਛੇ ਨੰਬਰ ਤੇ ਹੋਣੀ ਚਾਹੀਦੀ, ਠੀਕ ਹੈ।
ਠੀਕ ਹੈ,
ਹਨਾ ਬਨੂਰ,
ਦੋ ਤਿੰਨ ਕਿ ਰੇਤ ਦਾ
ਛੇ ਨੰਬਰ ਤੇ
ਹਨਾ ਪੁੱਤ?
ਪਹਿਲਾਂ ਸਾਰੀ ਰਹਿਣ ਦਾ
ਹਾਂ, ਜਦੋਂ ਆਪਾਂ ਪਿੱਛੇ ਨੂੰ ਕਰਕੇ ਦੇਖਦੇ, ਪਿੱਛੇ ਕੋਈ ਦਿਖਦਾ ਹੀ ਨਹੀਂ, ਨਾ ਮੰਮਾ ਦਿਖਦੇ ਨਾ ਡੈਡਾ ਦਿਖਦੇ, ਬਸ ਛੱਤ ਦਿਖਦੀ ਆ ਸਾਨੂੰ, ਹੈਨਾ? ਹਨਾ ਬਨੂਰ? ਕਿ ਬਸ ਛੱਤ ਦਿੰਦੀ ਹੁੰਦੀ ਆ, ਮੈਂ ਆਲੇ ਦਾਲੇ ਮਾੜਾ ਮੋਟਾ ਦੇਖਦਾ।
ਹਾਂ ਵੀ ਢਿੱਲੀ ਢਿੱਲੀ ਕਰਦੀ ਸੀਟ ਤੇ ਆਉਂਦੀ ਨਹੀਂ।
ਹਾਂ,
ਪਿੱਛੇ ਢਿੱਲੀ ਕਰ। ਹਾਂ ਹਾਂ, ਬਣੀ ਇਧਰ ਨਾਲ ਨਾਲ
ਆਹ
ਹੂੰ
ਹੈ।
ਹਾਂ, ਫਿਰ ਆ
ਚਲੋ, ਆਪਣੀ ਕਾਰ ਸੀਟ ਫਿਟ ਕਰਕੇ ਆਓ। ਚਲੋ ਪੁੱਤ, let's go,
ਆ ਇਹਦੀ ਆ ਹੋ ਗਈ, ਆ ਇਹਦੀ ਆ, ਉਹ ਆ ਕਿੱਥੇ ਆ ਇਹਦਾ ਸਰਾਣਾ ਆਇਆ ਫੜ।
ਆ
let's go, let's go. ਚਲ ਚੱਲੀਏ।
ਪਤਲਾ ਜਾ।
ਪਚੋ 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 ਪਚੋ। ਐਕਸਕਿਊਜ਼ ਮੀ, ਇਹ ਕੀ ਹੋ ਰਿਹਾ? ਹਾਂਜੀ, ਇਹ ਕੀ ਹੋ ਰਿਹਾ ਏ? ਇਹ ਤੁਹਾਡੇ ਹੱਥ ਆਉਣੀ ਹੋਈ ਨਹੀਂ। ਨੋ, ਇਹਨੇ ਜਾਣੀ ਪਿੱਛੇ ਨੂੰ ਆ। ਅੱਡੀਆਂ ਚੱਕਦਾ। ਮੰਮੀ, ਨਾਨੀ, ਨਾਨੀ, ਇਹ ਦੇਖ। ਹਾਂਜੀ, ਹਾਂ ਨਾਨੀ, ਇਹ ਦੇਖ ਕੀ ਕਰਦਾ। ਹਾਂ ਹਾਂ,
ਤੇ ਬਾਇਆ ਹੁਣ।
ਥੱਕ ਗਏ, ਹੁਣ ਬਹਿ ਜਾਓ। ਥੱਕ ਗਏ ਪੁੱਤ, ਬਹਿ ਜਾਓ, ਬਹਿ ਜਾਓ। ਨੂਰੇ, ਇਹ ਨਹੀਂ ਮਿਲਣੀ ਪੁੱਤ। ਹਾਂ, ਕੀ ਹੋ ਗਿਆ? ਕੀ ਹੋ ਗਿਆ? ਹਾਏ ਹਾਏ, ਡੈਡਾ ਮੈਨੂੰ ਡੱਬੀ ਨਹੀਂ ਦਿੰਦੇ। ਓ ਡੈਡਾ, ਮੈਨੂੰ ਡੱਬੀ ਨਹੀਂ ਦਿੰਦੇ।
ਆ ਰਹੇ ਤੋਂ ਪੱਟ ਲੈ ਜਾਣੇ ਆ। ਚੱਲ
ਚਲੋ ਚਲੋ ਚਲੋ, ਬੜੋ ਬੜੋ ਅੰਦਰ, ਚਲੋ ਬੜੋ, ਸ਼ਾਬਾਸ਼।
ਚੱਲ ਚੜ ਜੂਗਾ।
ਚਲੋ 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 ਅੰਦਰ। ਹੂੰ।
ਗਿਰ ਨਾ ਜਾਵੇ।